ਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਸੋ ਜਿਵੇਂ ਤੁਸੀਂ ਦੇਖਿਆ ਹੈ ਕਿ ਪਿੰਕੀ ਆਪਣੇ ਆਸ਼ਿਕ ਨੂੰ ਮਿਲਣ ਲਈ ਗਈ ਹੁੰਦੀ ਆ, ਕਿਉਂਕਿ ਉਸਨੇ ਉਸਨੂੰ ਕਿਹਾ ਹੈ ਕਿ ਤੂੰ ਬਾਹਰ ਆ ਜਾ। ਉਹ ਡਰਦੀ ਡਰਦੀ ਜਾਂਦੀ ਆ, ਉਸਨੂੰ ਲੱਗਦਾ ਹੈ ਕਿ ਕਿਸੇ ਨੂੰ ਪਤਾ ਨਾ ਲੱਗ ਜਾਏ। ਪਰ ਜਦ ਉਸਨੂੰ ਵਿੱਕੀ ਤੇ ਪ੍ਰੀਤ ਉਹ ਵੀ ਹੌਸਪੀਟਲ ਗਏ ਹੁੰਦੇ ਆ ਤੇ ਉਸਨੂੰ ਵੇਖ ਲੈਂਦੇ ਆ, ਤੇ ਫਿਰ ਉਹਨਾਂ ਦੇ ਅੱਗੋਂ ਕੀ ਰਿਐਕਸ਼ਨ ਹੁੰਦੇ ਆ, ਸੋ ਆਪਾਂ ਸਾਰੀ ਗੱਲ ਵੀਡੀਓ ਵਿੱਚ ਕਰਾਂਗੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਸੋ ਜਿਵੇਂ ਕਿ ਉਸਨੂੰ ਪਹਿਲਾਂ ਸੁਪਨਾ ਆਇਆ ਹੁੰਦਾ ਹੈ ਕਿ ਜਿਵੇਂ ਉਸਦੇ ਆਸ਼ਿਕ ਦੇ ਨਾਲ ਇੱਕ ਮੁੰਡਾ ਆ ਕੇ ਕੰਵਲ ਦੇ ਉੱਤੇ ਹਮਲਾ ਕਰਦੇ ਨੇ ਤੇ ਉਸਦੀ ਅੱਖ ਖੁੱਲ੍ਹਦੀ ਆ ਤੇ ਚੀਕਾਂ ਮਾਰਨ ਲੱਗ ਪੈਂਦੀ ਆ। ਕੰਵਲ ਦੇ ਪੁੱਛਣ ਤੇ ਉਹ ਕਹਿੰਦੀ ਆ ਕਿ ਬਸ ਮੈਨੂੰ ਇੱਕ ਬੁਰਾ ਸੁਪਨਾ ਆਇਆ ਸੀ, ਤੇ ਇਸ ਕਰਕੇ ਕੰਵਲ ਨੂੰ ਵੀ ਸ਼ੱਕ ਜਿਹਾ ਹੋ ਰਿਹਾ ਹੈ ਕਿ ਕਦੇ ਇਸ ਨੂੰ ਸੁਪਨੇ ਆਉਂਦੇ ਆ ਤੇ ਕਦੇ ਗੱਲ ਕਰਨ ਲੱਗਿਆਂ ਵੀ ਹਿਚਕਚਾਉਂਦੇ ਰਹਿੰਦੀ ਆ। ਸੋ ਜਦ ਕੰਵਲ ਉਸਨੂੰ ਪੁੱਛਦਾ ਹੈ ਕਿ ਤੂੰ ਠੀਕ ਆ, ਤਾਂ ਕਹਿ ਦਿੰਦੀ ਆ ਹਾਂ ਠੀਕ ਆ। ਉਸ ਤੋਂ ਬਾਅਦ ਜਦ ਉਸਦੇ ਆਸ਼ਿਕ ਦਾ ਫੋਨ ਆ ਜਾਂਦਾ ਹੈ ਤੇ ਉਹ ਉਸਨੂੰ ਕਹਿੰਦਾ ਹੈ ਕਿ ਤੂੰ ਮੈਨੂੰ ਬਾਹਰ ਮਿਲ, ਤਾਂ ਉਹ ਡਰਦੀ ਡਰਦੀ ਘਰੋਂ ਨਿਕਲਦੀ ਆ। ਉਸਨੂੰ ਲੱਗਦਾ ਹੈ ਕਿ ਕੋਈ ਵੇਖ ਨਾ ਲਵੇ। ਉਹ ਦੱਸ ਦਿੰਦੀ ਆ ਕਿ ਕੰਵਲ ਹੁਣ ਚੰਡੀਗੜ੍ਹ ਆਉਣ ਲਈ ਬਿਲਕੁਲ ਨਹੀਂ ਮੰਨ ਰਿਹਾ। ਇਸ ਕਰਕੇ ਉਸਨੂੰ ਕਾਫੀ ਗੁੱਸਾ ਵੀ ਲੱਗ ਰਿਹਾ ਹੁੰਦਾ ਹੈ ਤੇ ਉਹ ਸੋਚਦੀ ਆ ਕਿ ਹੁਣ ਮੈਨੂੰ ਆਪ ਹੀ ਫੈਸਲਾ ਲੈਣਾ ਪੈਣਾ। ਪਰ ਉਹ ਮੁੰਡਾ ਕਹਿੰਦਾ ਹੈ ਕਿ ਆਪਾਂ ਕੰਵਲ ਦਾ ਕੰਮ ਹੀ ਕਰਾ ਦਿੰਦੇ ਹਾਂ, ਤੇ ਇਸ ਗੱਲ ਲਈ ਉਹ ਨਹੀਂ ਮੰਨਦੀ, ਕਿਉਂਕਿ ਉਸਨੂੰ ਪਤਾ ਹੈ ਕਿ ਜੇਕਰ ਮੈਂ ਇਹੋ ਜਿਹੇ ਕੰਮ ਵਿੱਚ ਇਸਦਾ ਸਾਥ ਦਿੱਤਾ ਤੇ ਮੈਨੂੰ ਵੀ ਜੇਲ੍ਹ ਹੀ ਜਾਣਾ ਪੈਣਾ। ਉਹ ਉਸਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਰਹਿਣਾ ਚਾਹੁੰਦੀ, ਨਾ ਕਿ ਜੇਲ੍ਹ ਜਾਣਾ ਚਾਹੁੰਦੀ। ਪਰ ਉਹ ਉਸਨੂੰ ਕਹਿੰਦਾ ਕਿ ਕੋਈ ਗੱਲ ਨਾ, ਇਹ ਸਾਰੀ ਗੱਲ ਮੇਰੇ ਤੇ ਛੱਡ ਦੇ। ਸੋ ਜਦ ਉਹ ਬਾਹਰ ਘੁੰਮ ਰਹੇ ਹੁੰਦੇ ਆ ਤੇ ਉੱਧਰੋਂ ਪ੍ਰੀਤ ਤੇ ਵਿੱਕੀ ਵੀ ਹੌਸਪੀਟਲ ਗਏ ਹੁੰਦੇ ਆ ਉਹ ਆਪਣੀ ਮੈਡੀਸਿਨ ਲੈਣ ਲਈ। ਉਸ ਤੋਂ ਬਾਅਦ ਜਦ ਉਹ ਹੌਸਪੀਟਲ ਤੋਂ ਨਿਕਲ ਕੇ ਆ ਰਹੇ ਹੁੰਦੇ ਆ ਤੇ ਉਹਨਾਂ ਨੂੰ ਗੱਡੀ ਦਿਸਦੀ ਆ, ਤੇ ਪਹਿਲਾਂ ਤਾਂ ਉਹ ਗੌਰ ਨਹੀਂ ਕਰਦੇ। ਜਦ ਪਿੰਕੀ ਉਸ ਗੱਡੀ ਵਿੱਚੋਂ ਉਤਰ ਰਹੀ ਹੁੰਦੀ ਆ ਤੇ ਉਹ ਵੇਖ ਕੇ ਹੈਰਾਨ ਹੋ ਜਾਂਦੇ ਆ, ਕਿਉਂਕਿ ਉਹਨਾਂ ਦੇ ਸਾਹਮਣੇ ਪਿੰਕੀ ਆ ਰਹੀ ਹੁੰਦੀ ਆ। ਉਹ ਸਾਈਡ ਤੋਂ ਹੋ ਕੇ ਵੇਖਣਾ ਚਾਹੁੰਦੇ ਆ ਕਿ ਇਹ ਕੀ ਕਰਦੀ ਆ। ਸੋ ਜਦ ਮੁੰਡੇ ਨੂੰ ਬਾਏ ਵਗੈਰਾ ਕਰਦੀ ਆ ਤੇ ਸਾਰਾ ਕੁਛ ਵਿੱਕੀ ਤੇ ਪ੍ਰੀਤ ਵੇਖ ਲੈਂਦੇ ਤੇ ਹੈਰਾਨ ਵੀ ਹੁੰਦੇ ਆ ਕਿ ਇਹ ਸਾਰਾ ਕੁਝ ਕੀ ਕਰ ਰਹੀ ਆ। ਤੇ ਪਿੰਕੀ ਫੇਰ ਆਟੋ ਫੜ ਕੇ ਘਰੇ ਚਲੀ ਜਾਂਦੀ ਆ। ਪ੍ਰੀਤ ਤੇ ਵਿੱਕੀ ਵੀ ਹੈਰਾਨ ਹੋ ਜਾਂਦੇ, ਉਹ ਵੀ ਘਰੇ ਪਹੁੰਚ ਜਾਂਦੇ ਆ। ਘਰ ਜਾ ਕੇ ਉਹ ਦੋਵੇਂ ਜਾਣੇ ਗੱਲਾਂ ਕਰਦੇ ਆ ਕਿ ਪਿੰਕੀ ਅੱਜ ਕਿਸੇ ਮੁੰਡੇ ਨੂੰ ਹੀ ਮਿਲ ਕੇ ਆਈ, ਪੱਕੀ ਗੱਲ ਇਹ ਆ। ਉਹ ਆਪਣੀ ਸੱਸ ਨੂੰ ਦੱਸਦੀ ਆ ਪ੍ਰੀਤ, ਪਰ ਉਸਦੀ ਸੱਸ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਇਹ ਸਾਰੀ ਗੱਲ ਦਾ। ਪ੍ਰੀਤ ਉਸਦੀ ਪ੍ਰੀਤ ਦੀ ਸੱਸ ਉਸਨੂੰ ਅੱਗੋਂ ਕਹਿੰਦੀ ਆ ਕਿ ਤੈਨੂੰ ਭੁਲੇਖਾ ਲੱਗਾ ਹੋਣਾ, ਉਹ ਇੱਦਾਂ ਦੀ ਨਹੀਂ ਹੈਗੀ। ਪਰ ਪ੍ਰੀਤ ਤੇ ਵਿੱਕੀ ਨੇ ਕਿਹਾ ਕਿ ਅਸੀਂ ਆਪਣੇ ਅੱਖੀਂ ਵੇਖਿਆ ਹੈ ਕਿ ਉਹ ਕਿਸੇ ਮੁੰਡੇ ਨਾਲ ਗੱਡੀ ਤੇ ਉਤਰੀ। ਇਸ ਕਰਕੇ ਪਾਲੀ ਨੂੰ ਡਰ ਲੱਗ ਰਿਹਾ ਹੁੰਦਾ, ਕਿਉਂਕਿ ਉਸਦੀ ਭਤੀਅ ਆ ਤੇ ਉਸਨੂੰ ਸਾਰਾ ਪਤਾ ਕਿ ਇਹ ਕੀ ਲੱਛਣ ਕਰਦੀ ਆ। ਇਸ ਕਰਕੇ ਉਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਚੁੱਪ ਕਰ ਜਾਓ, ਕਿਸੇ ਨਾਲ ਗੱਲ ਨਾ ਕਰਿਓ, ਸਾਰੀ ਗੱਲ ਸਾਡੇ ਤੇ ਆ ਜਾਣੀ ਆ ਤੇ ਤੁਸੀਂ ਹੁਣ ਇਸ ਗੱਲ ਨੂੰ ਇੱਥੇ ਹੀ ਦੱਬ ਦਿਓ। ਪਰ ਵਿੱਕੀ ਕਹਿੰਦਾ ਕਿ ਆਪਾਂ ਇਸ ਗੱਲ ਨੂੰ ਕਿਉਂ ਦੱਬਣਾ, ਸਾਨੂੰ ਚਾਹੀਦਾ ਹੈ ਕਿ ਕੰਵਲ ਵੀਰ ਨੂੰ ਸਾਰੀ ਗੱਲ ਦੱਸੀਏ, ਉਸਦੇ ਨਾਲ ਧੋਖਾ ਕਰ ਰਹੀ ਆ। ਵਿੱਕੀ ਦੀ ਮਾਂ ਵਿੱਕੀ ਨੂੰ ਸਮਝਾਉਂਦੀ ਆ ਕਿ ਤੂੰ ਇਸ ਗੱਲ ਵਿੱਚ ਨਹੀਂ ਪੈਣਾ, ਮੈਂ ਆਪੇ ਹੀ ਗੱਲ ਕਰ ਲਵਾਂਗੀ। ਪ੍ਰੀਤ ਵਿੱਕੀ ਨੂੰ ਕਹਿੰਦੀ ਆ ਕਿ ਮੰਮੀ ਗੱਲ ਨੂੰ ਨੱਪ ਰਹੇ ਆ, ਜੇ ਇਹ ਗੱਲ ਆਪਾਂ ਵੀ ਨਾ ਦੱਸੀ ਤਾਂ ਕੱਲ੍ਹ ਨੂੰ ਕਵਲ ਭਾਜੀ ਦਾ ਹੋਰ ਘਰ ਖਰਾਬ ਹੋ ਜਾਣਾ ਹੈ। ਤੇ ਵਿੱਕੀ ਕਹਿੰਦਾ ਹੈ ਕਿ ਖਰਾਬ ਨਹੀਂ ਹੋਣਾ, ਹੋ ਹੀ ਰਿਹਾ ਹੈ, ਜਿਹੜੇ ਉਹ ਕੰਮ ਕਰ ਰਹੀ, ਇਸ ਤਰੀਕੇ ਨਾਲ ਕਿਸੇ ਬੰਦੇ ਦਾ ਘਰ ਨਹੀਂ ਬਚਦਾ ਤੇ ਕਵਲ ਭਾਜੀ ਨੂੰ ਧੋਖਾ ਮਿਲ ਰਿਹਾ ਹੈ ਤੇ ਮੈਂ ਗੱਲ ਉਸਨੂੰ ਦੱਸਾਂਗਾ। ਸੋ ਹੁਣ ਵੇਖਦੇ ਹਾਂ ਵਿੱਕੀ ਜਦ ਕਵਲ ਭਾਜੀ ਦੇ ਨਾਲ ਗੱਲ ਕਰਦੇ ਆ ਤੇ ਉਹਨਾਂ ਦੇ ਅੱਗੋਂ ਕੀ ਰਿਐਕਸ਼ਨ ਹੋਣਗੇ। ਸੋ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।